ਲੈ ਵੀ ਖਾਲਸਾ ਜੀ।
ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਫੁੱਲ ਕਰ ਦਿਓ ਬਾਈ।
ਲਓ ਜੀ।
ਸਵੇਰ ਦਾ ਖੂਬਸੂਰਤ ਸਮਾਂ ਤੇ ਆਪਾਂ ਖੜੇ ਆ ਕੋਟਕਪੂਰਾ ਮੁਕਤਸਰ ਰੋਡ ਤੇ, ਤੇ ਸਫ਼ਰ ਸ਼ੁਰੂ ਕੀਤਾ ਹੈਗਾ ਨਵਾਂ। ਤੇ ਸਫ਼ਰ ਕਿੱਧਰ ਨੂੰ ਸ਼ੁਰੂ ਕੀਤਾ ਇਹ ਹਜੇ ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ, ਕਿਉਂਕਿ ਜਾਣ ਦਾ ਇਰਾਦਾ ਹੈਗਾ ਅਨੰਦਪੁਰ ਸਾਹਿਬ, ਪਰ ਅਨੰਦਪੁਰ ਸਾਹਿਬ ਕਿੱਧਰ ਦੀ ਜਾਇਆ ਜਾਵੇ ਇਹ ਹਜੇ ਸਮਝ ਨਹੀਂ ਆ ਰਹੀ, ਕਿਉਂਕਿ ਦੋ ਤਿੰਨ ਥਾਵਾਂ ਨੇ, ਚੰਡੀਗੜ੍ਹ ਵੀ ਵਿੱਚ ਆਉਂਦੀ ਹੈ, ਚੰਡੀਗੜ੍ਹ ਦਾ ਵੀ ਇਰਾਦਾ ਹੈਗਾ ਜਾਣ ਦਾ, ਤੇ ਬੱਸੀਆਂ ਜਾਣ ਦਾ ਵੀ ਇਰਾਦਾ ਹੈਗਾ। ਕਈ ਇਰਾਦੇ ਨੇ। ਕੋਟਕਪੂਰਾ ਰੋਡ ਤੇ ਖੜ੍ਹ ਕੇ ਹੁਣ ਮੈਂ ਸੋਚ ਰਿਹਾ ਵੀ ਕਿਹੜੇ ਪਾਸੇ ਨੂੰ ਜਾਈਏ, ਜਿੱਧਰ ਨੂੰ ਰਾਹ ਲੈ ਜਾਊਗਾ ਆਪਾਂ ਉੱਧਰ ਨੂੰ ਹੀ ਚੱਲਾਂਗੇ। ਮੱਥ ਕੇ ਨਹੀਂ ਚੱਲਿਆ ਮੈਂ, ਕੋਈ ਰੂਟ ਪਲਾਨ ਨਹੀਂ ਬਣਾਇਆ ਵੀ ਕਿੱਧਰ ਨੂੰ ਜਾਣਾ ਹੈਗਾ ਅੱਜ। ਤੇ ਬਿਲਕੁਲ ਹੌਲੀ ਹੌਲੀ ਪੰਜਾਹ ਸੱਠ ਦੀ ਸਪੀਡ ਤੇ ਮੈਂ ਜਾ ਰਿਹਾ ਹੈਗਾ। ਸਮਾਂ ਖੁੱਲ੍ਹਾ ਆਪਣੇ ਕੋਲੇ, ਤੇ ਖੁੱਲ੍ਹੇ ਸਮੇਂ ਦੇ ਵਿੱਚ ਆਪਾਂ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ। ਜੁੜੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸ ਸਫ਼ਰ ਦੇ ਨਾਲ। ਹੋ ਸਕਦਾ ਇਹ ਤੁਹਾਨੂੰ ਸਫ਼ਰ ਪਹਾੜਾਂ ਵਿੱਚ ਲੈ ਜਾਏ ਇਸ ਵਾਰ। ਕੋਸ਼ਿਸ਼ ਹੋਊਗੀ ਵੀ ਆਪਾਂ ਉੱਧਰ ਨੂੰ ਚੱਲੀਏ ਤੇ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਜੁੜੇ ਰਹੋ ਤੁਸੀਂ ਮੇਰੇ ਨਾਲ ਸਫ਼ਰ ਤੇ। ਸਫ਼ਰ ਦੀਆਂ ਬਾਤਾਂ, ਸਫ਼ਰ ਦੀਆਂ ਕਹਾਣੀਆਂ Shivraj Travel Stories ਦੇ ਨਾਲ ਦਾਸ ਤੁਹਾਨੂੰ ਲੈ ਕੇ ਜਾਊਗਾ ਸਫ਼ਰਾਂ ਤੇ, ਨਵੇਂ ਸਥਾਨ ਤੇ ਨਵੀਆਂ ਗੱਲਾਂ ਬਾਤਾਂ। ਮੁਕਤਸਰ ਤੋਂ ਤੀਹ ਪੈਂਤੀ ਕਿਲੋਮੀਟਰ ਚੱਲ ਕੇ ਆਪਾਂ ਪਹੁੰਚੇ ਹਾਂ ਕੋਟ ਸ਼ਹਿਰ ਕੋਟਕਪੂਰਾ। ਸ਼ਹਿਰ ਕੋਟਕਪੂਰਾ ਵੀ ਸਿੱਖ ਇਤਿਹਾਸ ਨਾਲ ਜੁੜਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਇੱਧਰ ਨੂੰ ਆਏ ਸੀ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਨੂੰ, ਤਾਂ ਕੋਟਕਪੂਰੇ ਵਿੱਚ ਹੀ ਆਏ ਸੀਗੇ। ਸੋ ਇਹ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਪੈਂਦਾ ਸ਼ਹਿਰ ਹੈ ਤੇ ਹੁਣ ਇਹ ਪੰਜਾਬ ਦਾ ਇੱਕ ਮਸ਼ਹੂਰ ਸ਼ਹਿਰ ਹੈ ਕੋਟਕਪੂਰਾ। ਕੋਟਕਪੂਰੇ ਦਾ ਢੋਡਾ ਵੀ ਮਸ਼ਹੂਰ ਹੈ ਜੀ। ਢੋਡਾ ਢੋਡੇ ਕਰਕੇ ਜਾਣਿਆ ਜਾਂਦਾ ਕੋਟਕਪੂਰਾ, ਪਰ ਉਸ ਤੋਂ ਪਹਿਲਾਂ ਸਿੱਖ ਇਤਿਹਾਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜਦਾ ਸ਼ਹਿਰ ਕੋਟਕਪੂਰਾ। ਇੱਥੋਂ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ ਚੰਡੀਗੜ੍ਹ ਵੱਲ ਨੂੰ।
ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਹਾਂ ਜੀ ਲੁਧਿਆਣਾ, ਤੇ ਲੁਧਿਆਣੇ ਦੇ ਡਿਕੈਥਲਨ ਸਟੋਰ ਦੇ ਵਿੱਚ ਇੱਕ ਦੋ ਚੀਜ਼ਾਂ ਚਾਹੀਦੀਆਂ ਮੈਨੂੰ ਡਿਕੈਥਲਨ ਸਟੋਰ ਤੋਂ, ਉਹ ਆਪਾਂ ਲੈਂਦੇ ਹਾਂ। ਪਾਰਕਿੰਗ ਹੀ ਪਤੰਦਰਾਂ ਨੇ ਵਾਹਵਾ ਡੂੰਘੀ ਬਣਾ ਰੱਖੀ ਆ। ਉਹ ਤੇਰਾ ਕਿਆ ਬਾਤ। ਡਿਕੈਥਲਨ ਸਟੋਰ ਇੰਡੀਆ ਦੇ ਵਿੱਚ ਬਹੁਤ ਥਾਵਾਂ ਤੇ ਆ, ਤੇ ਇਹਨੂੰ ਆਪਣਾ ਇੱਕ ਵਧੀਆ ਐਡਵੈਂਚਰ ਸਪੋਰਟਸ ਕਲੋਥਿੰਗ ਬ੍ਰਾਂਡ ਮੰਨਿਆ ਜਾਂਦਾ ਹੈ ਡਿਕੈਥਲਨ। ਇੱਧਰ ਕਰ ਦਈਏ ਪਾਰਕ ਮੋਟਰਸਾਈਕਲ। ਲਓ ਜੀ, ਸੋ ਇਹ ਆ ਭਾਈ ਤੁਹਾਡਾ ਡਿਕੈਥਲਨ। ਵੀਰੇ ਬੰਜੀ ਰੋਪਸ ਕਿੱਥੋਂ ਮਿਲਣਗੀਆਂ?
ਬੰਜੀ ਰੋਪ ਸਰ ਲਾਸਟ ਲੱਗੀ ਹੋਈ ਮੈਂ ਸ਼ਾਇਦ।
ਉਧਰ ਠੀਕ ਹੈ। ਸੋ ਭਾਈ ਇਹ ਆ ਡਿਕੈਥਲਨ, ਤੇ ਡਿਕੈਥਲਨ ਜਿਹੜਾ ਹੈਗਾ ਮੈਨੂੰ ਲੱਗਦਾ ਮਹਿੰਗਾ ਵੀ ਕਾਫੀ ਹੈ। ਇਹਨਾਂ ਕੋਲ ਪੀਸ ਹੀ ਆਹ ਪਏ ਆ ਬੰਜੀ ਰੋਪਸ ਦੇ, ਮਜ਼ਬੂਤ ਤਾਂ ਕਾਫੀ ਹੈ ਪਰ ਮਹਿੰਗੀ ਬਹੁਤ ਹੈ ਯਾਰ, ਸੱਤ ਸੌ ਰੁਪਏ ਦੀ, ਸੈਵਨ ਹੰਡਰਡ ਰੁਪੀਸ। ਡਿਕੈਥਲਨ ਦੀ ਗੱਲ ਕਰੀਏ ਤਾਂ ਡਿਕੈਥਲਨ ਦੇ ਵਿੱਚ ਟਰੈਕਿੰਗ, ਹਾਈਕਿੰਗ, ਸਾਈਕਲਿੰਗ, ਸਵਿਮਿੰਗ ਅਤੇ ਹੋਰ ਸਾਰੀਆਂ ਸਪੋਰਟਸ ਜਿਹੜੇ ਉਹਦੇ ਨਾਲ ਸੰਬੰਧਿਤ ਸਮਾਨ ਆ ਜਾਂਦਾ ਹੈਗਾ, ਅਤੇ ਇੱਥੇ ਤੁਹਾਨੂੰ ਲਗਭਗ ਸਾਰਾ ਸਮਾਨ ਮਿਲ ਜਾਂਦਾ ਹੈਗਾ। ਪਰਲੇ ਪਾਸੇ ਕੈਂਪਿੰਗ ਦਾ ਸਮਾਨ ਵੀ ਮਿਲਦਾ, ਅਤੇ ਵੈਸੇ ਸਾਈਕਲਿੰਗ ਕਰਕੇ ਅਸੀਂ ਜ਼ਿਆਦਾ ਇਹਦੇ ਹੋਏ ਸੀਗੇ ਰੂਬਰੂ। ਆਹ ਜਿਹੜੇ ਹੈਗੇ ਕੈਂਪਿੰਗ ਵਗੈਰਾ ਦੇ ਗੀਅਰਸ ਮਿਲ ਜਾਂਦੇ ਆ, ਟੈਂਟ ਮਿਲ ਜਾਂਦੇ ਤੁਹਾਨੂੰ ਜਿਹੜੇ ਤੰਬੂ ਆਪਾਂ ਲਾਉਂਦੇ ਹੁੰਦੇ ਹਾਂ, ਅਤੇ ਜਿਵੇਂ ਆਹ ਦੋ ਦੋ ਵਾਲਾ ਜਾਂ ਇੱਕ ਵਾਲਾ, ਚੇਅਰਸ ਮਿਲ ਜਾਂਦੀਆਂ ਬੈਠਣ ਨੂੰ, ਕਾਫੀ ਕੁਛ ਮਿਲ ਜਾਂਦਾ ਇੱਥੇ। ਅਤੇ ਮੈਂ ਬੰਜੀ ਰੋਪਸ ਲਈਆਂ ਆਹ ਚਾਰ ਸੌ ਪੰਜਾਹ ਰੁਪਏ ਦੀਆਂ, ਫੋਰ ਫਿਫਟੀ ਦੀਆਂ, ਅਤੇ ਮੰਨ ਲਓ ਮੰਨ ਕੇ ਚੱਲੀਏ ਦੋ ਸੌ ਪੱਚੀ ਰੁਪਏ ਦੀ ਇੱਕ ਪੈਂਦੀ ਹੈ, ਅਤੇ ਠੀਕ ਹੈ, ਇੰਨੇ ਕੁ ਮੁੱਲ ਦੀ ਆਪਾਂ ਨੂੰ ਉੱਥੋਂ ਪੈਣੀ ਸੀ। ਅਤੇ ਇੱਥੇ ਸ਼ੂਜ਼ ਹੈ ਇਹਨਾਂ ਦੇ, ਫਿਰ ਸੌਕਸਸ, ਅਤੇ ਇੱਕ ਆਪਾਂ ਹੋਰ ਲੈਣੀ ਚੀਜ਼ ਇਹਨਾਂ ਤੋਂ ਆਰਮ ਗਲਵਜ਼ ਲੈਣੇ, ਆਰਮ ਗਲਵਜ਼, ਆਰਮ ਗਲਵਜ਼ ਪੁੱਛੀਏ ਬਾਈ ਤੋਂ। ਆਰਮ ਗਲਵਜ਼ ਵੀਰੇ, ਉਹ ਆਰਮ ਗਲਵਜ਼ ਕਿੱਥੋਂ ਮਿਲਣਗੇ?
ਆਰਮ ਸਲੀਵ
ਹੂੰ, ਆਰਮ ਸਲੀਵ
ਸਰ ਉਹ ਬਿਲਕੁਲ ਸਟਾਰਟਿੰਗ ਤੇ ਮਿਲ ਗਈ ਹੋਈ।
ਉਧਰ, ਠੀਕ ਹੈ ਵੀਰੇ।
ਡਿਕੈਥਲਨ ਦੇ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦੀ, ਹਰ ਇੱਕ ਸਪੋਰਟਸ ਦਾ ਜਿਹੜਾ ਸਮਾਨ ਮਿਲ ਜਾਂਦਾ ਹੈਗਾ। ਜਿਵੇਂ ਇੱਥੇ ਜਿੰਮ ਵਾਲਾ ਸਮਾਨ ਪਿਆ ਅਤੇ ਆਪਾਂ ਲਈ ਹੈਗੇ ਇੱਕ ਆਹ ਹੱਥਾਂ 'ਤੇ ਚੜ੍ਹਾਉਣ ਵਾਲੇ ਅਤੇ ਬੰਜੀ ਰੋਪਸ, ਕ੍ਰਿਕਟ, ਬਾਸਕਟਬਾਲ, ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਮਿਲ ਜਾਂਦਾ। ਮਿਲਦਾ ਵੀ ਕਿਫਾਇਤੀ ਜਿਹਾ, ਥੋੜ੍ਹਾ ਜਿਹਾ ਮਤਲਬ ਬਜਟ ਦੇ ਵਿੱਚ ਮਿਲ ਜਾਂਦਾ। ਮੈਟ ਮਿਲ ਜਾਂਦੇ ਆ, ਯੋਗਾ ਮੈਟ ਮਿਲ ਜਾਂਦੇ ਆ, ਸਾਰਾ ਕੁਝ ਤੁਹਾਨੂੰ ਉੱਥੇ ਮਿਲ ਜੂਗਾ ਤਕਰੀਬਨ। ਚਲੋ ਜੀ, ਆਪਾਂ ਹੁਣ ਕਰਾਈਏ ਬਿਲਿੰਗ। ਬਿਲਿੰਗ ਇਹ ਸਟੋਰ ਥੋੜ੍ਹਾ ਛੋਟਾ ਅਤੇ ਜੀਰਕਪੁਰ ਵਾਲਾ ਸਟੋਰ ਜਿਹੜਾ ਇਹਨਾਂ ਦਾ ਹੈਗਾ ਉਹ ਕਾਫੀ ਵੱਡਾ ਹੈ। ਇੱਥੇ ਹੋਊਗੀ ਬਿਲਿੰਗ। ਬਾਬਾ ਜੀ ਕਹਿੰਦੇ ਇੱਧਰ ਜਾਓ ਜੀ, ਸੱਜੇ ਹੱਥ। ਗਲਤ ਚੱਲ ਪਏ ਕਹਿੰਦੇ ਤੁਸੀਂ। ਮੌਲਾਂ ਦਾ ਹਿਸਾਬ ਹੈ ਨਹੀਂ ਭਾਈ ਸਾਨੂੰ ਕਹਿ। ਸ਼ਹਿਰ ਲੁਧਿਆਣਾ, ਸ਼ਹਿਰ ਲੁਧਿਆਣਾ। ਕਿਸੇ ਟਾਈਮ ਬਹੁਤ ਵੱਡੀ ਸਾਈਕਲ ਇੰਡਸਟਰੀ ਲਿਆ ਲੁਧਿਆਣਾ, ਤੇ ਲੁਧਿਆਣੇ ਦਾ ਹੀਰੋ ਜਿਹੜਾ ਸਾਈਕਲ ਹੈ ਉਹ ਬਹੁਤ ਮਸ਼ਹੂਰ ਸੀਗਾ। ਅੱਜ ਕੱਲ੍ਹ ਇਸੇ ਹੀਰੋ ਗਰੁੱਪ ਦਾ ਹਸਪਤਾਲ ਚੱਲਦਾ ਇੱਥੇ। ਆਈ ਲਵ ਲੁਧਿਆਣਾ। ਇਹ ਆ ਗਿਆ ਜੀ ਭਾਰਤ ਨਗਰ ਚੌਂਕ, ਜਿੱਥੋਂ ਬੱਸ ਸਟੈਂਡ ਨੂੰ ਤੇ ਸਿੱਧਾ ਦਿੱਲੀ ਨੂੰ ਸੜਕ ਨਿਕਲਦੀ ਹੈ। ਇੱਥੋਂ ਆਪਾਂ ਹੁਣ ਚੰਡੀਗੜ੍ਹ ਵਾਲੇ ਪਾਸੇ ਪੈ ਜਾਂਗੇ, ਯਾਨੀ ਕਿ ਦਿੱਲੀ ਹਾਈਵੇ ਤੇ ਪੈ ਜਾਂਗੇ। ਸੋ ਆਹ ਚੌਂਕ ਹੈ ਜਿਹੜਾ ਸਾਈਕਲ ਇੰਡਸਟਰੀ ਨੂੰ ਸਮਰਪਿਤ ਕੀਤਾ ਜਾ ਰਿਹਾ ਭਾਈ ਹੀਰੋ ਵਾਲਿਆਂ ਵੱਲੋਂ। ਰਫਤਾਰ ਦਾ ਜਿਹੜਾ ਚੱਕਾ ਘੁੰਮਣ ਕਰਕੇ ਜਿਹੜਾ ਹੈਗਾ ਸਾਈਕਲ ਹੁਣ ਅੱਜ ਕੱਲ੍ਹ ਲੋਕਾਂ ਦੀ ਪਸੰਦ ਘਟ ਗਿਆ ਹੈਗਾ ਜੀ। ਇਹਨੂੰ ਆਪਾਂ ਇੱਥੇ ਲਾ ਦਈਏ ਇੱਥੇ, ਤਾਂ ਕਿ ਇਹ ਗਾਂਹ ਵਾਲੀ ਵੀਡੀਓ ਆਪਣੀ ਕੈਪਚਰ ਕਰ ਸਕੇ। ਚਲੋ ਜੀ, ਆਓ ਜੀ ਆਓ।
ਐਤਵਾਰ ਹੋਣ ਕਰਕੇ ਇੱਥੇ ਐਤਵਾਰ ਹੋਣ ਕਰਕੇ ਇੱਥੇ ਥੋੜ੍ਹੀ ਜਿਹੀ ਆਵਾਜਾਈ ਘੱਟ ਲੱਗਦੀ ਹੈ ਅੱਜ, ਕਿਉਂਕਿ ਐਤਵਾਰ ਨੂੰ ਲੋਕ ਛੁੱਟੀ ਮਨਾਉਂਦੇ ਆ ਲੁਧਿਆਣੇ ਦੇ, ਨਹੀਂ ਇੱਥੇ ਬਹੁਤ ਭੀੜ ਹੁੰਦੀ ਹੈ। ਉੱਪਰ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹ ਐਲੀਵੇਟਡ ਰੋਡ ਬਣੀ ਹੈ। ਐਲੀਵੇਟਡ ਰੋਡ ਭਾਵ ਇੱਕ ਨਵਾਂ ਬਾਈਪਾਸ ਹੈ ਜਿਹੜਾ ਲੁਧਿਆਣੇ ਦੀ ਨਹਿਰ ਤੋਂ ਸ਼ੁਰੂ ਹੋ ਕੇ ਬਾਹਰ ਨੂੰ ਲੈ ਜਾਂਦਾ ਤੁਹਾਨੂੰ, ਤੇ ਇਹ ਇਹਦੀ ਸੁਵਿਧਾ ਕਰਕੇ ਜਿਹੜਾ ਹੈਗਾ ਟ੍ਰੈਫਿਕ ਵੀ ਘਟਿਆ। ਤੇ ਹੁਣ ਸੱਜੇ ਹੱਥ ਆਊਗਾ, ਖੱਬੇ ਹੱਥ ਆਊਗਾ ਬੱਸ ਸਟੈਂਡ, ਤੇ ਉਸ ਤੋਂ ਅੱਗੇ ਆਪਾਂ ਸਿੱਧਾ ਨਿਕਲ ਜਾਂਗੇ ਚੰਡੀਗੜ੍ਹ ਵੱਲ, ਸਮਰਾਲਾ ਚੌਂਕ। ਲੁਧਿਆਣਾ ਸ਼ਹਿਰ ਲੰਘਦੇ ਲੰਘਦੇ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੈ। ਕਾਰਨ ਇਹ ਹੈ ਕਿ ਲੁਧਿਆਣਾ ਸ਼ਹਿਰ ਬਹੁਤ ਵੱਡਾ ਹੈ। ਵੱਡਾ ਵੀ ਕਿਉਂ ਨਾ ਹੋਵੇ, ਲੁਧਿਆਣਾ ਇੱਕ ਪੁਰਾਣਾ ਸ਼ਹਿਰ ਹੈ। ਲੋਧੀ ਵੰਸ਼ ਦੇ ਸ਼ਾਸਕ ਸੀਗੇ ਜਿਹੜੇ, ਉਹਨਾਂ ਨੇ ਵਸਾਇਆ ਸੀ ਇਹਨੂੰ। ਉਸ ਤੋਂ ਬਾਅਦ ਲੁਧਿਆਣਾ ਜਿਹੜਾ ਹੈਗਾ ਅੰਗਰੇਜ਼ਾਂ ਦੇ ਅਧੀਨ ਰਿਹਾ, ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਜਿੰਨੀਆਂ ਵੀ ਲੜਾਈਆਂ ਹੋਈਆਂ ਉਹ ਲੁਧਿਆਣਾ ਦੀ ਛਾਉਣੀ ਤੋਂ ਅੰਗਰੇਜ਼ਾਂ ਨੇ ਲੜੀਆਂ, ਕਿਉਂਕਿ ਪਰਲੇ ਪਾਸੇ ਸਤਲੁਜ ਸੀਗਾ, ਸਤਲੁਜ ਤੋਂ ਪਾਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਰਲੇ ਪਾਸੇ ਹਿੰਦੁਸਤਾਨ ਭਾਵ ਭਾਰਤ ਅੰਗਰੇਜ਼ਾਂ ਦੇ ਅਧੀਨ ਸੀਗਾ। ਸੋ ਲੁਧਿਆਣਾ ਇੱਕ ਬਹੁਤ ਵੱਡੀ ਇੰਡਸਟਰੀ ਰਹੀ ਹੈ। ਜੇ ਸਾਈਕਲਾਂ ਦੀ ਗੱਲ ਕਰੀਏ ਤਾਂ ਸਾਈਕਲ ਇੰਡਸਟਰੀ ਵੀ ਰਹੀ ਹੈ, ਏਵਨ, ਹੀਰੋ, ਉਸ ਤੋਂ ਬਾਅਦ ਹੌਜ਼ਰੀ ਦੇ ਸਮਾਨ ਦੀ ਰਹੀ ਹੈ, ਓਸਵਾਲ, ਵਰਧਮਾਨ, ਇਹਨਾਂ ਦੀ। ਤੇ ਹੁਣ ਜਿਹੜੇ ਆਪਣੇ ਪੰਜਾਬੀ ਫਾਸਟ ਫੂਡ ਖਾਂਦੇ ਹਾਂ ਆਪਾਂ, ਬ੍ਰੈਡ ਤਲ ਕੇ ਖਾਂਦੇ ਹਾਂ, ਪਕੌੜੇ ਖਾਂਦੇ, ਬ੍ਰੈਡ ਪਕੌੜਾ ਖਾਂਦੇ ਹਾਂ, ਸੈਂਡਵਿਚ ਖਾਂਦੇ ਹਾਂ, ਠੀਕ ਹੈ, ਜਿਹੜੇ ਉਹ ਬ੍ਰੈਡ ਬਣਦੇ ਆ ਉਹ ਬ੍ਰੈਡ ਵੀ ਇੱਥੋਂ ਹੀ ਬਣਦੇ ਆ। ਬੋਨ ਤੇ ਕਿੱਟੀ, ਕਿੱਟੀ ਬ੍ਰੈਡ ਦੀ ਫੈਕਟਰੀ ਆਹ ਤੁਹਾਡੇ ਸਾਹਮਣੇ ਆ। ਉਧਰ ਫੈਕਟਰੀ ਆਊਟਲੈਟ ਹੈ ਤੇ ਆਹ ਸਾਰੀ ਇੱਥੇ ਕਿੱਟੀ ਬ੍ਰੈਡ ਬਣ ਕੇ ਪੰਜਾਬ ਨੂੰ ਜਾਂ ਬਾਹਰ ਸਪਲਾਈ ਹੁੰਦੇ ਆ। ਸੋ ਭਾਈ ਵੱਡੇ ਸ਼ਹਿਰਾਂ ਦੀ ਗੱਲਬਾਤ ਵੱਡੀ ਹੁੰਦੀ ਹੈ, ਉਹ ਟ੍ਰੈਫਿਕ ਕਰਕੇ ਇਹਦੇ ਵਿੱਚ ਵੜਨ ਨੂੰ ਜੀਅ ਨਹੀਂ ਕਰਦਾ, ਜਾਂ ਐਤਵਾਰ ਕਰਕੇ ਆਪਾਂ ਅੰਦਰ ਦੀ ਆਏ ਆ, ਪਰ ਫਿਰ ਵੀ ਕਾਫੀ ਟਾਈਮ ਲੱਗ ਗਿਆ। ਇਸ ਤੋਂ ਅੱਗੇ ਆਪਾਂ ਹੁਣ ਇਸ ਜਿਹੜਾ ਰਾਹ ਹੈਗਾ ਇਹ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਰੋਡ ਦੇ ਉੱਪਰ ਆਪਾਂ ਚੱਲ ਰਹੇ ਹਾਂ। ਇਸ ਤੋਂ ਅੱਗੇ ਸਮਰਾਲਾ ਆਊਗਾ, ਸਮਰਾਲੇ ਤੋਂ ਅੱਗੇ ਪਹਿਲਾਂ ਨੀਲੋ, ਨੀਲੋ ਨਹਿਰ ਆਊਗੀ ਤੇ ਫਿਰ ਸਮਰਾਲਾ ਤੇ ਫਿਰ ਅੱਗੇ ਆਊਗਾ ਜੀ ਚੰਡੀਗੜ੍ਹ।
ਲੁਧਿਆਣਾ ਚੰਡੀਗੜ੍ਹ ਰਾਜਮਾਰਗ ਦੇ ਉੱਪਰ ਖੱਬੇ ਸੱਜੇ ਪਾਸੇ ਜਿਹੜਾ ਹੈਗਾ ਇੱਕ ਪਿੰਡ ਸੰਘੋਲ ਵਸਿਆ ਹੋਇਆ, ਅਤੇ ਉਹ ਸੰਘੋਲ ਉੱਚਾ ਪਿੰਡ ਸੰਘੋਲ ਕਿਹਾ ਜਾਂਦਾ ਜਿਹਨੂੰ। ਅਤੇ ਇਹ ਪਿੰਡ ਜਿਹੜਾ ਹੈਗਾ ਸਿੰਧੂ ਘਾਟੀ ਦੀ ਸੱਭਿਅਤਾ ਵੇਲੇ ਦਾ ਪਿੰਡ ਹੈ। ਇੱਥੇ ਅਵਸ਼ੇਸ਼ ਮਿਲੇ ਸੀਗੇ ਖੁਦਾਈ ਦੇ ਵਿੱਚ, ਉੱਨੀ ਸੌ ਸੱਠ ਦੀ ਖੁਦਾਈ ਦੇ ਵਿੱਚ। ਸੋ ਉਹ ਦੇਖਣ ਆਪਾਂ ਇੱਧਰ ਨੂੰ ਚੱਲੇ ਹਾਂ। ਸਾਂਚੀ ਸਤੂਪ ਮਿਲਿਆ ਸੀਗਾ, ਹੋਰ ਘਰਾਂ ਦੇ ਨਮੂਨੇ ਮਿਲੇ ਸੀ, ਮਿੱਟੀ ਦੇ ਭਾਂਡੇ ਮਿਲੇ ਸੀਗੇ। ਉਹ ਵੇਖਣ ਵਾਸਤੇ ਆਪਾਂ ਇਹ ਸੰਘੋਲ ਪਿੰਡ ਨੂੰ ਚੱਲੇ ਹਾਂ। ਅਤੇ ਜਿਹੜਾ ਆਹ ਰਸਤਾ ਹੈਗਾ, ਆਸੇ ਪਾਸੇ ਤੁਹਾਨੂੰ ਰੇਲਿੰਗ ਦਿਸਦੀ ਹੈ, ਇਹ ਉਸ ਸਾਰੇ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅਧੀਨ ਆਉਂਦੀ ਆ। ਅਤੇ ਇੱਥੇ ਉਹ ਜਿਹੜੇ ਆਪਾਂ ਨੂੰ ਸਮਾਰਕ ਮਿਲੇ ਸੀਗੇ ਖੁਦਾਈ ਦੇ ਵਿੱਚ, ਉਹ ਦੇਖਣ ਨੂੰ ਮਿਲਣਗੇ। ਅਤੇ ਇਹ ਦੇਖਦੇ ਹਾਂ ਆਪਾਂ ਅਤੇ ਕੀ ਕੁਛ ਲੱਭਿਆ ਸੀ, ਕੀ ਕੁਛ ਇਤਿਹਾਸ ਨੇ ਸਾਡੇ ਵਾਸਤੇ ਇੱਥੇ ਛੱਡਿਆ ਸੀ, ਜਾਂ ਇਤਿਹਾਸ ਦੇ ਵਿੱਚੋਂ ਕੀ ਕੁਛ ਲੱਭ ਕੇ ਸਾਡੇ ਸਾਹਮਣੇ ਉਹਨਾਂ ਨੇ ਧਰਿਆ ਸੀਗਾ।
ਇਸ ਵਕਤ ਆਪਾਂ ਬੈਠੇ ਹਾਂ ਸੰਘੋਲ, ਉੱਚਾ ਪਿੰਡ ਸੰਘੋਲ। ਉਹ ਪਰਲੇ ਪਾਸੇ ਲੁਧਿਆਣਾ ਚੰਡੀਗੜ੍ਹ ਸੜਕ ਹੈ ਅਤੇ ਲੁਧਿਆਣਾ ਚੰਡੀਗੜ੍ਹ ਸੜਕ ਦੇ ਉੱਪਰ ਇਹ ਪਿੰਡ ਹੈ ਸੱਜੇ ਹੱਥ ਮੁੜ ਕੇ। ਇਸ ਪਿੰਡ ਦੇ ਵਿੱਚ ਖੁਦਾਈ ਕੀਤੀ ਗਈ ਸੀ ਉੱਨੀ ਸੌ ਅਠਾਹਠ ਦੇ ਵਿੱਚ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੁਆਰਾ। ਤਾਂ ਉੱਥੋਂ ਪਤਾ ਲੱਗਿਆ ਸੀਗਾ ਕਿ ਭਾਈ ਇੱਥੇ ਸਿੰਧੂ ਘਾਟੀ ਸੱਭਿਅਤਾ ਨਾਲ ਸੰਬੰਧਿਤ ਇੱਕ ਪਿੰਡ ਜਿਹੜਾ ਉਹ ਵਸਦਾ ਸੀਗਾ। ਦੋ ਹਜ਼ਾਰ ਈਸਾ ਪੂਰਵ ਇਹ ਸੱਭਿਅਤਾ ਰਹੀ ਹੈ ਅਤੇ ਸਤਲੁਜ ਦੇ ਨੇੜੇ, ਜਿਹਨੂੰ ਆਪਾਂ ਸਿੰਧੂ ਘਾਟੀ ਸੱਭਿਅਤਾ ਕਹਿ ਦਿੰਦੇ ਹਾਂ। ਸਿੰਧੂ ਘਾਟੀ ਸੱਭਿਅਤਾ ਤਾਂ ਕਹਿੰਦੇ ਹਾਂ, ਜਿਹੜੀ ਸਿੰਧ ਨਦੀ ਹੈ ਉੱਪਰ ਅਤੇ ਪਾਕਿਸਤਾਨ 'ਚ ਵਹਿੰਦੀ ਹੈ, ਉਹਦੇ ਨਾਲ ਨਾਲ ਜਿਹਦੀਆਂ ਜਿੰਨੀਆਂ ਵੀ ਉਹਦੀਆਂ ਧਾਰਾਵਾਂ ਸੀਗੀਆਂ ਜਾਂ ਉਹਦੀਆਂ ਸ਼ਾਖਾਵਾਂ ਸੀਗੀਆਂ, ਸਤਲੁਜ ਅਤੇ ਬਿਆਸ, ਜੇਹਲਮ, ਚਨਾਬ, ਉਹਦੇ ਆਸੇ ਆਸੇ ਉਹਦੇ ਆਸੇ ਪਾਸੇ ਜਿੰਨੇ ਵੀ ਸੱਭਿਅਤਾਵਾਂ ਵਸੀਆਂ, ਉਹਨੂੰ ਸਿੰਧੂ ਘਾਟੀ ਸੱਭਿਅਤਾ ਕਹਿ ਦਿੰਦੇ ਆ। ਸੋ ਇਹ ਸੰਘੋਲ ਪਿੰਡ ਦੇ ਜਿਹੜੇ ਅਵਸ਼ੇਸ਼ ਮਿਲੇ, ਇਹ ਸਤੂਪ ਹੈ, ਬੁੱਧ ਧਰਮ ਦਾ ਪੁਰਾਣਾ ਸਤੂਪ ਹੈ, ਸਾਂਚੀ ਸਤੂਪ। ਹੋ ਸਕਦਾ ਹੈ ਸਿੰਧੂ ਘਾਟੀ ਤੋਂ ਬਾਅਦ ਜਿਹੜੇ ਬੁੱਧ ਧਰਮ ਦੇ ਅਨੁਯਾਈ ਹੋਣ, ਉਹਨਾਂ ਨੇ ਇਹ ਸਾਂਚੀ ਸਤੂਪ ਬਣਾਇਆ ਹੋਵੇ, ਜਾਂ ਉਸ ਸਮੇਂ ਦੇ ਰਹਿਣ ਵਾਲੇ ਲੋਕਾਂ ਦੇ ਇਹ ਘਰ ਵਗੈਰਾ ਹੋਣ। ਨਾਲੀ ਵਗੈਰਾ ਦੇ ਆਕਾਰ ਹੈਗੇ ਆ, ਉਹ ਪੁਰਾਣੇ ਕਮਰੇ ਦੇ ਆਕਾਰ ਹੈਗੇ ਆ। ਹੁਣ ਤਾਂ ਖੈਰ ਸਮਝ ਨਹੀਂ ਆਉਂਦੇ, ਪਰ ਜਿਹੜੀ ਇੱਟ ਹੈ, ਇੱਟ ਦਾ ਆਕਾਰ ਵੱਡਾ ਹੈ। ਜਿਹੜਾ ਆਪਾਂ ਬਠਿੰਡੇ ਵਾਲਾ ਕਿਲ੍ਹਾ ਦੇਖਿਆ ਸੀਗਾ ਕੁਸ਼ਾਨ ਵੰਸ਼ ਨਾਲ ਅਤੇ ਹੀਨ ਵੰਸ਼ ਨਾਲ, ਉਹਨਾਂ ਨਾਲ ਸੰਬੰਧਿਤ ਇਹ ਇੱਟਾਂ ਲੱਗਦੀਆਂ। ਆਕਾਰ ਵੱਡਾ ਪਰ ਪਤਲੀਆਂ ਇਹ ਦੇਖਣ ਦੇ ਵਿੱਚ। ਦੇਖਣਾ ਤਾਂ ਇਹਨੂੰ ਬਸ ਇੱਦਾਂ ਹੀ ਦੇਖ ਸਕਦੇ ਆਪਾਂ, ਕਿਉਂਕਿ ਹੁਣ ਇਹ ਖੰਡਰ ਹੋ ਚੁੱਕਿਆ, ਅਵਸ਼ੇਸ਼ ਹੈ ਸਿਰਫ, ਆਸੇ ਪਾਸੇ ਬਾਊਂਡਰੀ ਕੀਤੀ ਵੀ ਉਹਨਾਂ ਨੇ ਅਤੇ ਉੱਦਾਂ ਨਹੀਂ, ਪਰ ਲੱਗਦਾ ਵੀ ਹਾਂ ਇੱਥੇ ਇੱਕ ਪਹਿਲਾਂ ਇੱਕ ਸੱਭਿਅਤਾ ਵਸਦੀ ਹੋਊਗੀ ਪੂਰੀ।
ਗੋਲ ਆਕ੍ਰਿਤੀਆਂ ਬਣੀਆਂ ਹੋਈਆਂ ਅਤੇ ਜਿਹੜੀ ਇੱਟ ਆ ਉਹਦੀ ਜਿਹੜੀ ਚੌੜਾਈ ਆ ਉਹ ਤੁਸੀਂ ਦੇਖ ਸਕਦੇ ਹੋ ਵੱਡੀ ਹੈ। ਆਹ ਥੋੜ੍ਹੀਆਂ ਜਿਹੀਆਂ ਛਿੱਲ ਕੇ ਲਾਈਆਂ ਲੱਗਦੀਆਂ।
ਮੇਰਾ ਇਹਦੇ ਉੱਤੇ ਜੁੱਤੇ ਲੈ ਕੇ ਚੜ੍ਹਨ ਨੂੰ ਜੀਅ ਨਹੀਂ ਕਰਦਾ ਗਾ। ਇੱਕ ਮਿੰਟ। ਇਹਦੇ ਬਾਰੇ ਮੋਟੀ-ਮੋਟੀ ਜਾਣਕਾਰੀ ਆਪਾਂ ਨੂੰ ਇਹ ਮਿਲੀ ਹੈ ਭਾਈ ਵੀ ਇਹ ਸਤੂਪ ਸੀਗਾ, ਸਾਂਚੀ ਸਤੂਪ ਵਾਲਾ ਜਿਹੜਾ ਸਤੂਪਾ ਹੈ, ਕਹਿ ਦਈਏ ਵੀ ਉਵੇਂ ਹੈ ਬੁੱਧ ਧਰਮ ਦਾ ਸਤੂਪ ਜਿਵੇਂ ਕਹਿ ਦਿੰਦੇ ਆਪਾਂ। ਚਾਰ ਚੁੰਡਾਂ ਇਹਦੀਆਂ, ਇੱਕ ਇੱਥੇ ਹੈ, ਇੱਕ ਉੱਥੇ, ਉੱਥੇ ਤੇ ਉੱਥੇ, ਚਾਰ ਚੁੰਡਾਂ ਤੇ ਵਿਚਾਲੇ ਇਹ ਗੋਲ ਸੀਗੀ ਆਕ੍ਰਿਤੀ ਇਹਦੀ, ਗੋਲਾਈ ਦੇ ਵਿੱਚ ਹੈ ਇਹ, ਇੱਥੋਂ ਗੋਲ ਘੁੰਮ ਜਾਂਦਾ ਹੈ, ਇੱਥੇ ਫਿਰ ਜਮਾਂ ਹੀ ਗੋਲ ਆ ਜਾਂਦਾ। ਇੱਥੇ ਜਦੋਂ ਤੁਸੀਂ ਉੱਪਰ ਖੜ੍ਹਦੇ ਹੋ ਇਹਦੇ, ਤੁਹਾਨੂੰ ਪਤਾ ਲੱਗਦਾ ਇੱਥੋਂ ਜਾ ਕੇ ਗੋਲਨੁਮਾ ਆਕ੍ਰਿਤੀ ਸੀਗੀ ਤੇ ਇਹਦਾ ਗੁੰਬਦ ਬਣਿਆ ਹੋਇਆ ਸੀਗਾ। ਹੌਲੀ ਹੌਲੀ ਕੀ ਹੈ, ਜਦੋਂ ਨਹੀਂ ਪਤਾ ਹੁੰਦਾ ਕਿਸੇ ਨੂੰ ਤਾਂ ਲੋਕਾਂ ਨੇ ਇਹ ਇੱਟਾਂ ਚੱਕ ਚੱਕ ਕੇ ਘਰ ਬਣਾਏ ਆ। ਤੇ ਉਹ ਜਿਹੜੀ ਜਗ੍ਹਾ ਬਾਈ ਨੇ ਦੱਸਿਆ, ਉੱਥੇ ਇੱਕ ਬਰਤਨ ਮਿਲਿਆ ਸੀ, ਉਹਦੇ 'ਚ ਸਵਾਹ ਸੀਗੀ ਤੇ ਬਾਕੀ ਵੀ ਸਾਰਾ ਜਿਹੜਾ ਇਹ ਆਕ੍ਰਿਤੀ ਹੈ ਉਹ ਇੱਦਾਂ ਹੀ ਹੋਊਗੀ। ਤੇ ਜਦੋਂ ਤੁਸੀਂ ਹੁਣ ਇਹਨੂੰ ਦੇਖਦੇ ਹੋ ਤਾਂ ਹੁਣ ਤੁਹਾਨੂੰ ਲੱਗਦਾ ਭਾਈ ਵੀ ਇਹ ਸਿਰਫ ਇੱਕ ਥੇਹ ਹੈ। ਦਫ਼ਤਰ ਹੈ ਬਾਈਆਂ ਦਾ ਤੇ ਜਸਪਾਲ ਸਿੰਘ ਬਾਈ ਇੱਥੇ ਡਿਊਟੀ ਤੇ ਹੈ, ਉਹ ਸਾਨੂੰ ਦਿਖਾਉਣ ਲੈ ਕੇ ਜਾਊਗਾ ਜਿਹੜਾ ਇੱਥੇ ਦਾ ਵਿਸ਼ੇਸ਼ ਬਣਿਆ ਹੋਇਆ ਹਾਥੀ ਬਾੜਾ ਜਿਹਨੂੰ ਕਹਿੰਦੇ ਆ। ਤੇ ਬਾਈ ਜਸਪਾਲ, ਤੁਹਾਡੀ ਫਿਰ ਸੈਂਟਰ ਦੀ ਨੌਕਰੀ ਹੈ? ਤੁਹਾਡੀ ਸੈਂਟਰ ਦੀ ਨੌਕਰੀ ਹੈ ਫਿਰ?
ਨਾ ਜੀ, ਤਾਂ ਠੇਕੇਦਾਰੀ
ਅੱਛਾ, ਠੇਕੇਦਾਰੀ ਤੇ, ਠੀਕ ਹੈ। ਇੱਧਰੋਂ ਆ ਜਾਓ, ਉਹਨਾਂ ਨੂੰ ਮਾਰ ਲਈ ਆਵਾਜ਼ ਕਿ ਇੱਧਰ ਹੀ ਆ ਜਾਣਗੇ? ਠੀਕ ਹੈ।
ਬ੍ਰਦਰ, ਆਪਾਂ ਕਿੱਦਾਂ ਬਲੌਗ ਬਲੂਗ ਬਣਾ ਕੇ ਪਾਉਂਦੇ ਆ?
ਹਾਂਜੀ ਬਾਈ।
ਅੱਛਾ।
ਸਫਾਈ ਵਾਹਵਾ ਕਰਾਈ ਵੀ ਹੈ ਸਰਕਾਰ ਨੇ ਨਾ, ਐਂ ਲੱਗਦਾ ਜਿਵੇਂ ਜੰਗਲ ਵਿੱਚ ਜਾਈ ਜਾਂਦੇ ਨੇ। ਬਾਈ ਜਸਪਾਲ, ਤੁਸੀਂ ਦੋ ਜਣੇ ਹੋ ਇੱਥੇ? ਇੱਕੋ ਬਾਈ ਸੀ ਨਾ ਵੀਰ ਬੈਠਾ ਸੀ ਉੱਥੇ, ਇੱਕ ਤੁਸੀਂ ਹੋ, ਠੀਕ ਹੈ।
ਇਹ ਉਹ ਜਗ੍ਹਾ ਜਿਹਨੂੰ ਹਾਥੀਵਾੜਾ ਕਹਿ ਦਿੰਦੇ ਆ, ਇਹ ਰਾਜੇ ਦੇ ਹਾਥੀਆਂ ਦਾ ਅਸਤਬਲ ਕਹਿ ਦਿੰਦੇ ਆ, ਕੋਈ ਕੁਛ ਕਹਿ ਦਿੰਦਾ, ਪਰ ਇਹਦੇ ਤੋਂ ਕੋਈ ਜਾਣਕਾਰੀ ਨਹੀਂ। ਗੁਲਾਈ ਦੇ ਵਿੱਚ ਹੈ ਇਹ ਵੀ। ਇੱਟਾਂ ਉਹੀ ਪੁਰਾਣੀਆਂ ਕੁਸ਼ਾਣ ਵੰਸ਼ ਦੀਆਂ, ਜਿਹੜੀ ਚੌੜੀ ਇੱਟ ਹੈ। ਬਠਿੰਡੇ ਵਾਲਾ ਕਿਲ੍ਹਾ ਵੀ ਤੁਹਾਨੂੰ ਇਸ ਇੱਟ ਦਾ ਹੀ ਦਿਖਾਈ ਦੇ- ਦੇਊਗਾ। ਪਹਿਲੀ ਦੂਜੀ ਸਦੀ ਦੇ ਅੰਸ਼ ਆਪਾਂ ਨੂੰ ਮਿਲ ਦੇਖਦੇ ਮਿਲਦੇ ਆ, ਪਰ ਬਹੁਤਾ ਧਿਆਨ ਇਤਿਹਾਸ ਵੱਲ ਨਾ ਹੋਣ ਕਰਕੇ ਸਰਕਾਰਾਂ ਦਾ ਇਹਦੀ ਹਾਲਤ ਕੁਝ ਇਹੋ ਜਿਹੀ ਹੈ। ਫਿਰ ਆਪਣੀ ਵੀ ਦਿਲਚਸਪੀ ਘੱਟ ਹੈ ਦੇਖਣ ਵਾਲਿਆਂ ਦੀ ਵੀ। ਦੇਖਣ ਵਾਲੇ ਵੀ ਕਿੰਨੇ ਕੁ ਆਉਂਦੇ, ਮਤਲਬ ਘੱਟ ਹੀ ਆਉਂਦੇ ਬਈ ਤੁਹਾਡੇ ਕੋਲੇ। ਜਿੰਨੀ ਦੇਖਣ ਵਾਲੇ ਦਿਲਚਸਪੀ ਹੋਊਗੀ ਉਨੀ ਇਹ ਇਹਦੀ ਰੱਖ ਰਖਾਅ ਹੋਊਗੀ। ਉਸੇ ਖੰਡਰਾਤ ਦੇ ਜਾਂ ਉਸੇ ਅਵਸ਼ੇਸ਼ਾਂ ਦਾ ਆਹ ਮਿਊਜ਼ੀਅਮ ਬਣਿਆ ਹੋਇਆ ਜੀ, ਆਰਕੀਓਲੋਜੀਕਲ ਸਰਵੇ ਆਫ ਇੰਡੀਆ the museum ਹੈ। ਦੇਖਦੇ ਹਾਂ ਜੋ ਵੀ ਹੋਇਆ ਇੱਥੇ, ਇਹਨੂੰ ਵੀ ਦੇਖ ਕੇ ਚੱਲਦੇ ਹਾਂ। ਛੋਟਾ ਜਿਹਾ ਮਿਊਜ਼ੀਅਮ ਬਣਾਇਆ ਹੋਇਆ ਇਹਨਾਂ ਨੇ, ਛੋਟਾ ਜਿਹਾ। ਉਹ ਬੇਲੀ ਵੀ ਆ ਗਿਆ। ਟਿਕਟ ਹੈ ਜੀ ਐਂਟਰੀ ਇਹਦੀ ਦਸ ਰੁਪਏ ਹੈ ਤੇ ਪਰ ਅੰਦਰ ਇਹਦੇ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ। ਸੋ ਇੱਥੇ ਇੱਥੇ ਆਪਾਂ ਵੀਡੀਓਗ੍ਰਾਫੀ ਕਰ ਸਕਦੇ ਹਾਂ। ਸੰਘੋਲ ਦਾ ਪੁਰਾਤੱਤਵ ਆਹ ਜਿਹੜਾ ਗੋਲ ਆਪਾਂ ਦੇਖ ਕੇ ਆਏ ਹਾਂ, ਉਹੀ ਹੈ ਸਾਰਾ ਗੋਲਾ ਇੱਥੇ। ਸੋ ਇਹਦੇ ਅੰਦਰੋਂ ਜਿਹੜੀਆਂ ਚੀਜ਼ਾਂ ਮਿਲੀਆਂ ਉਹ ਅੰਦਰ ਦੇਖਣ ਨੂੰ ਮਿਲਣਗੀਆਂ। ਇਹ ਹੈ ਜੀ ਉਹ ਮਿਊਜ਼ੀਅਮ, ਸੰਘੋਲ ਆਰਕੀਓਲੋਜੀਕਲ ਮਿਊਜ਼ੀਅਮ, ਤੇ ਕਾਫੀ ਚੰਗੀ ਜਾਣਕਾਰੀ ਮਿਲਦੀ ਹੈ ਮਿਊਜ਼ੀਅਮ ਦੇ ਵਿੱਚ ਆ ਕੇ ਤੇ ਦੇਖਣ ਨੂੰ ਤੁਹਾਨੂੰ ਮਿਲਦੇ ਆ ਵੀ ਇਹ ਰਾਜੇ ਅਸ਼ੋਕ ਨੇ ਅੱਠ ਹਜ਼ਾਰ ਸਤੂਪ ਬਣਾਏ ਸੀ ਇਹੋ ਜਿਹੇ ਜਿਹੜੇ ਉਹ ਪਿੱਛੇ ਦੇਖ ਕੇ ਆਏ ਆ। ਉਹ ਸਤੂਪ ਦਾ ਇਹ ਇੱਕ ਢਾਂਚਾ ਸੀਗਾ, ਲੋਕਾਂ ਨੇ ਥੇਹ ਦੇ ਵਿੱਚੋਂ ਇੱਟਾਂ ਕੱਢ ਕੱਢ ਕੇ ਉਹਨੂੰ ਖਰਾਬ ਕਰਤਾ ਸੀ। ਅਦਰਵਾਈਜ਼ ਤਾਂ ਬਹੁਤ ਚੀਜ਼ਾਂ ਮਿਲੀਆਂ, ਇਹ 'ਚੋਂ ਮੂਰਤੀਆਂ ਮਿਲੀਆਂ ਤੇ ਪਿੱਲਰ ਮਿਲੇ ਆ ਤੇ ਹੋਰ ਥਾਂ 'ਤੇ ਜਿਹੜਾ ਸਾਂਚੀ ਸਤੂਪ ਮੱਧ ਪ੍ਰਦੇਸ਼ ਵਾਲਾ ਉਹ ਉਵੇਂ ਦੇ ਉਵੇਂ ਹੀ ਹੈ, ਉਹ ਹਜੇ ਪਿਆ ਹੈਗਾ। ਅੱਠ ਹਜ਼ਾਰ ਸਤੂਪ ਬਣਾਏ ਸੀ, ਦੇਖੋ ਤੁਸੀਂ ਕਿੱਥੇ ਕਿੱਥੇ ਹੋਣਗੇ ਫਿਰ ਉਹ। ਸੋ ਵਧੀਆ, ਆਓ ਦੇਖੋ ਇਹਨੂੰ, ਜਾਣਕਾਰੀ ਲਓ ਇਤਿਹਾਸ ਦੀ ਬਾਈ। ਆਪਾਂ ਖੜ੍ਹੇ ਹਾਂ ਜੀ ਇੱਥੇ ਸਾਈਟ ਨੰਬਰ ਗਿਆਰਾਂ 'ਤੇ, ਤੇ ਜਿਹੜਾ ਆਪਾਂ ਪਹਿਲਾਂ ਸਤੂਪ ਦੇਖ ਕੇ ਆਏ ਹਾਂ ਸਾਂਚੀ ਸਤੂਪ, ਉਹਦੇ ਵਰਗਾ ਹੀ ਇਹ ਇੱਕ ਸਤੂਪ ਹੈ, ਪਰ ਇਹ ਇੱਕ ਸਕੂਲ ਹੈ, ਬੁੱਧ ਸਕੂਲ। ਜਿਵੇਂ ਆਹ ਦੋ ਕਮਰੇ ਤੇ ਅੱਗੇ ਇੱਕ ਬਰਾਂਡਾ, ਫੇਰ ਦੋ ਕਮਰੇ ਤੇ ਅੱਗੇ ਇੱਕ ਬਰਾਂਡਾ, ਤੇ ਉਹ ਉਵੇਂ ਹੀ ਉੱਥੇ ਇੱਕ ਕਮਰਾ ਬਣਿਆ ਹੋਇਆ ਜਾਂ ਸਤੂਪ ਬਣਿਆ ਹੋਇਆ, ਉਹਦੇ ਵਿੱਚ ਚੌਵੀ ਖਾਨੇ ਬਣੇ ਹੋਏ ਆ, ਚੌਵੀ ਘੰਟੇ ਤੇ ਅੱਠ ਪਹਿਰ ਉਹਦੇ ਵਿਚਾਲੇ ਬਣੇ ਹੋਏ ਆ।
ਤੇ ਜਦੋਂ ਗੱਲ ਕਰੀਏ ਇਹਦੀ ਆਪਾਂ ਆਪਾਂ ਨੂੰ ਪਤਾ ਵੀ ਇਸ ਚੀਜ਼ ਨੂੰ ਮਿਲੇ ਨੂੰ ਤੇਈ ਸੌ ਸਾਲ, ਲਗਭਗ ਤੇਈ ਸੌ ਸਾਲ ਹੋ ਗਏ ਆ, ਤੇ ਤੇਈ ਸੌ ਸਾਲ ਪੁਰਾਣੀ ਚੀਜ਼ ਹੈ ਇਹ। ਤੇ ਜਦੋਂ ਕਿਸਾਨ ਨੇ ਇੱਥੋਂ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨਾਂ ਨੇ ਦੱਸਿਆ ਵੀ ਭਾਈ ਸਾਡੇ ਥੱਲੋਂ ਜਿਹੜੀ ਹੈਗੀ ਆ ਉਹ ਕੁਛ ਨਿਕਲਦੀਆਂ ਵਸਤਾਂ ਪੁਰਾਣੀਆਂ, ਤਾਂ ਜੇ ਬੀ ਸ਼ਰਮਾ ਜਿਹੜਾ ਰਿਟਾਇਰਡ ਆਰਮੀ ਅਫਸਰ ਸੀਗਾ, ਉਹਨੇ ਪੜ੍ਹਿਆ ਪੁੜ੍ਹਿਆ, ਤੇ ਜਿਹੜਾ ਆਪਾਂ ਉੱਥੇ ਵੀ ਪੜ੍ਹ ਕੇ ਆਏ ਹਾਂ ਮਿਊਜ਼ੀਅਮ ਦੇ ਵਿੱਚ, ਮਿਊਜ਼ੀਅਮ ਦੇ ਵਿੱਚ ਵੀ ਇਹੀ ਗੱਲ ਦੱਸੀ ਗਈ ਹੈ ਕਿ ਭਾਈ ਜਿਹੜਾ ਹਿਊਨ ਸਾਨ ਸੀਗਾ ਚੀਨੀ ਯਾਤਰੀ, ਉਹ ਜਦੋਂ ਯਾਤਰਾ ਕਰਦਾ ਇੱਧਰ ਆਇਆ ਸੀਗਾ ਤਾਂ ਉਹਨੇ ਆਪਦੀ ਕਿਤਾਬ ਵਿੱਚ ਸੀਤੋ ਤੁਲੂ ਨਾਂ ਦੀ ਕਿਤਾਬ ਤੋਂ ਇਹ ਹਵਾਲਾ ਹੀ ਮਿਲਦਾ ਵੀ ਭਾਈ ਇੱਥੇ ਜਿਹੜਾ ਹੈਗਾ ਮੱਠ ਰਹੇ ਆ, ਤੇ ਮੱਠ ਉਹ ਅਸ਼ੋਕ ਦੇ ਸਮੇਂ ਦੇ ਅੱਠ ਹਜ਼ਾਰ ਮੱਠ ਬਣਾਏ ਸੀ ਉਹਨੇ। ਤੇ ਇਹ ਕਹਿੰਦੇ ਵੀ ਇੱਥੇ ਕੁੱਲ ਤੇਰ੍ਹਾਂ ਸਾਈਟਾਂ ਹੈ, ਤੇ ਜਿਹੜੇ ਜੋ ਦੋ ਮਿਲ ਚੁੱਕੀਆਂ, ਗਿਆਰਾਂ ਨੰਬਰ, ਪੰਜ ਨੰਬਰ ਤੇ ਗਿਆਰਾਂ ਨੰਬਰ। ਬਾਕੀ ਸਾਰੀਆਂ ਜਿਹੜੀਆਂ ਹੈਗੀਆਂ ਇਹਨਾਂ ਦੀ ਥੱਲੇ ਧਰਤੀ ਦੇ ਥੱਲੇ ਹੀ ਹੈ। ਪਿੰਡ ਵਸਣ ਕਰਕੇ ਉੱਨੀ ਸੌ ਸੱਠ ਤੋਂ ਬਾਅਦ ਤੇ ਨੱਬੇ ਤੋਂ ਬਾਅਦ ਜ਼ਿਆਦਾ ਆਬਾਦੀ ਹੋ ਗਈ, ਦੋ ਹਜ਼ਾਰ ਦਸ ਤੋਂ ਬਾਅਦ ਫਿਰ ਜ਼ਿਆਦਾ ਹੋ ਗਈ, ਤਾਂ ਫਿਰ ਇਹ ਸਾਈਟਾਂ ਛੇੜੀਆਂ ਨਹੀਂ ਗਈਆਂ। ਇੱਧਰ ਵਾਸ਼ਰੂਮ ਹੈ ਇੱਕ ਉਹ ਪਰਲੇ ਪਾਸੇ ਪਿੱਛੇ, ਤੇ ਆਹ ਜਗ੍ਹਾ ਵੀ ਉਸ ਨਾਲ ਸੰਬੰਧਿਤ ਹੀ ਹੈ। ਸੋ ਬਾਈ ਜਿਹੜਾ ਲੱਗਿਆ ਹੋਇਆ ਇੱਥੇ, ਉਹਨੇ ਇੰਨੀ ਕੁ ਮੋਟੀ ਮੋਟੀ ਜਾਣਕਾਰੀ ਆਪਾਂ ਨੂੰ ਦਿੱਤੀ ਹੈ। ਸੋਹਣੀ ਚੀਜ਼ ਹੈ ਇਤਿਹਾਸ ਦੀ, ਸ਼ਾਂਤੀ ਬਹੁਤ ਹੈ ਇੱਥੇ ਤੇ ਮੈਡੀਟੇਸ਼ਨ ਹੁੰਦੀ ਰਹਿੰਦੀ ਹੈ। ਤੇ ਕਹਿੰਦੇ ਵੀ ਬਾਈ ਬੋਧੀ ਵੀ ਆਉਂਦੇ ਮੱਥਾ ਟੇਕਣ ਇੱਥੇ, ਕਿਉਂਕਿ ਭਾਈ ਉਹਨਾਂ ਦਾ ਸਥਾਨ ਹੈ ਬੁੱਧ ਧਰਮ ਦਾ, ਤੇ ਇਸ ਕਰਕੇ ਇਹ ਉਹਨਾਂ ਦਾ ਇਤਿਹਾਸਕ ਨਹੀਂ, ਉਹਨਾਂ ਦਾ ਧਾਰਮਿਕ ਸਥਾਨ ਹੈ ਇੱਕ ਤਰ੍ਹਾਂ ਦਾ। ਸੋ ਇਹ ਗੱਲਾਂ ਬਾਤਾਂ ਭਾਈ ਪੰਜਾਬ 'ਚ ਵੀ। ਇਤਿਹਾਸ ਦੇ ਪੁਰਾਣੇ ਪੰਨਿਆਂ ਨੂੰ ਦੇਖਦੇ ਦੇਖਦੇ ਆਪਾਂ ਇਤਿਹਾਸ ਦੇ ਨਵੇਂ ਪੰਨਿਆਂ ਕੋਲੇ ਖੜ੍ਹੇ ਹਾਂ। ਆਪਾਂ ਖੜ੍ਹੇ ਹਾਂ ਖੰਟ ਮਾਨਪੁਰ ਲੰਘ ਕੇ ਚੰਡੀਗੜ੍ਹ ਵਾਲੇ ਪਾਸੇ ਨੂੰ, ਤੇ ਇੱਕ ਨਹਿਰ ਹੈ ਜਿਹੜੀ ਸੁੱਕੀ ਹੈ, ਬਿਲਕੁਲ ਖੁਸ਼ਕ, ਇੱਕ ਇਧਰ ਵਗਦੀ ਪਈ ਹੈ ਨਹਿਰ। ਆਹ ਨਹਿਰ ਜਮਾਂ ਖਾਲੀ ਹੈ ਤੇ ਖੁਸ਼ਕ ਹੈ। ਸੋ ਭਾਈ ਇਤਿਹਾਸ ਦੇ ਉਹ ਪੰਨੇ ਹੈ ਇਹ, S Y L Sutlej Yamuna link ਨਹਿਰ ਹੈ ਭਾਈ ਇਹ, ਜਿਹਨੂੰ ਭਾਈ ਬਲਵਿੰਦਰ ਸਿੰਘ ਜਟਾਣਾ ਨੇ ਕੁਰਬਾਨੀ ਦੇ ਕੇ ਬੰਦ ਕਰਵਾਇਆ ਸੀਗਾ। ਇਹ ਸਤਲੁਜ ਦੇ ਪਾਣੀ ਨੂੰ ਯਮੁਨਾ ਦੇ ਪਾਣੀ ਨਾਲ ਜੋੜਦੀ ਸੀਗੀ, ਯਾਨੀ ਕਿ ਪੰਜਾਬ ਦਾ ਹੋਰ ਪਾਣੀ ਇਹਦੇ ਵਿੱਚੋਂ ਸਤਲੁਜ ਤੋਂ ਕੱਢ ਕੇ ਇਹਦੇ ਰਾਹੀਂ ਯਮੁਨਾ ਨਾਲ ਮਿਲਾਇਆ ਜਾਣਾ ਸੀਗਾ। ਪਹਿਲਾਂ ਹੀ ਪੰਜਾਬ ਦਾ ਪਾਣੀ ਜਿਹੜਾ ਹੈਗਾ ਉਹ ਹੋਰ ਸੂਬਿਆਂ ਨੂੰ ਦਿੱਤਾ ਜਾ ਰਿਹਾ ਸੀਗਾ, ਪਰ ਸਤਲੁਜ ਯਮੁਨਾ ਲਿੰਕ ਨਹਿਰ ਨਾਲ ਹੋਰ ਪਾਣੀ ਦਿੱਤਾ ਜਾਣਾ ਸੀਗਾ ਦਿੱਲੀ ਨੂੰ। ਸੋ ਉਦੋਂ ਜਿਹੜੀ ਸਿੱਖ ਮੂਵਮੈਂਟ ਸੀ ਉਹ ਸਿਖਰਾਂ 'ਤੇ ਸੀਗੀ, ਤੇ ਉਹਦੇ ਵਿੱਚ ਹੀ ਇਹਨਾਂ ਨੇ ਸੋਨੇ ਦੀ ਕਹੀ ਨਾਲ ਟੱਕ ਲਾ ਕੇ ਨਹਿਰ ਦੀ ਖੁਦਾਈ ਸ਼ੁਰੂ ਕੀਤੀ ਸੀਗੀ। ਪਰ ਭਾਈ ਬਲਵਿੰਦਰ ਸਿੰਘ ਜਟਾਣਾ ਨੇ ਇਹਦਾ ਇੰਜੀਨੀਅਰ ਜਿਹੜਾ ਸੀਕਰੀ, ਇੰਜੀਨੀਅਰ ਸੀਕਰੀ ਸੀਗਾ ਜਿਹੜਾ, ਉਹਦੀ ਉਹਨੂੰ ਭਾਈ ਸੋਧਾ ਲਾਇਆ ਉਹਦਾ, ਉਹਦੀ ਚੜ੍ਹਾਈ ਕਰਾਈ ਤਾਂਹ ਨੂੰ, ਤੇ ਫਿਰ ਇਹ ਨਹਿਰ ਇੱਥੇ ਹੀ ਰਹਿ ਗਈ ਸੀ ਤੇ ਅੱਜ ਇੱਥੇ ਹੀ ਉਵੇਂ ਹੀ ਖੜ੍ਹੀ ਹੈ ਇਹ।
ਸੋ ਅੱਜ ਦਾ ਸਫ਼ਰ ਆਪਣਾ ਇਤਿਹਾਸ ਦੇ ਕਈ ਪੰਨਿਆਂ ਨੂੰ ਯਾਦ ਕਰਦਾ ਹੋਇਆ ਹੀ ਲੰਘੂਗਾ। ਤੇ ਹੁਣ ਇਸ ਤੋਂ ਬਾਅਦ ਆਪਾਂ ਪਹੁੰਚ ਰਹੇ ਹਾਂ ਖਰੜ ਵੱਲ ਨੂੰ। ਖਰੜ ਇੱਥੋਂ ਨਜ਼ਦੀਕ ਹੀ ਹੈ ਤੇ ਖਰੜ ਤੋਂ ਅਗਾਂਹ ਆਪਾਂ ਜਾਵਾਂਗੇ ਚੰਡੀਗੜ੍ਹ। ਚਲੋ ਜੀ ਚੱਲੀਏ। ਪੰਜਾਬ ਦੀ ਇੱਕ ਸੋਹਣੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਆਪਾਂ ਚੱਲੇ ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਆਪਾਂ ਚੱਲੇ ਹਾਂ ਪਰਮਵੀਰ ਸਿੰਘ ਰੁਪਾਣੇ ਵਾਲੇ। ਤੇ ਉਹ ਬਾਈ ਇੱਥੇ ਪੀ ਐਚ ਡੀ ਕਰਦੇ ਆ ਤੇ ਪੀ ਐਚ ਡੀ ਕਰਦੇ ਨਾਲ ਨਾਲ ਉਹ ਜਿਹੜਾ ਹੈਗਾ ਧਾਰਮਿਕ ਤੇ ਅਧਿਆਤਮਿਕ ਗਤੀਵਿਧੀਆਂ ਵੀ ਚਲਾਉਂਦੇ ਆ। ਸੋ ਅਖੰਡ ਪਾਠ ਸਾਹਿਬ ਕਰਵਾਉਂਦੇ ਆ ਆਏ ਸਾਲ ਉਹ ਵਿਦਿਆਰਥੀਆਂ ਦੇ, ਆਪਾਂ ਕਹਿ ਦਈਏ ਵੀ ਸਵਾਗਤ ਦੇ ਲਈ, ਨਵੇਂ ਵਿਦਿਆਰਥੀਆਂ ਦੇ। ਸੋ ਇੱਥੋਂ ਆਪਾਂ ਗੁਰਦੁਆਰਾ ਸਾਹਿਬ ਜਾਣਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੈਂਪਸ ਦੇ ਵਿੱਚ ਬਣੇ ਹੋਏ ਗੁਰਦੁਆਰਾ ਸਾਹਿਬ, ਉਧਰ ਨੂੰ ਚੱਲੇ ਹਾਂ।
ਸ਼ਬਦ ਨਾ ਚੀਨੈ ਲਵੈ ਕੁਬਾਣ, ਨਾਨਕ ਸਾਚ ਰਤੇ ਸੁਖ ਜਾਣ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਬਾਣੀ ਅਗੜ ਕਢਾਵੈ। ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਗੁਰਮੁਖ ਪਰਤੈ ਵੇਦ ਵਿਚਾਰੀ, ਗੁਰਮੁਖ ਪਰਚੈ ਤਰੀਐ ਤਾਰੀ। ਗੁਰਮੁਖ ਪਰਚੈ ਸੋ ਸ਼ਬਦ ਗਿਆਨੀ, ਗੁਰਮੁਖ ਪਰਚੈ ਅੰਤਰ ਬਿਦ ਜਾਨੀ। ਗੁਰਮੁਖ ਪਾਈਐ ਅਲਖ ਅਪਾਰ, ਨਾਨਕ ਗੁਰਮੁਖ ਮੁਕਤ ਦਵਾਰ। ਗੁਰਮੁਖ ਅਕਥ ਕਥੈ ਵਿਚਾਰ, ਗੁਰਮੁਖ ਨਿਬਹਿ ਸਰਪ ਗੁਰਮੁਖ ਨਿਬਹਿ ਸਪਰਵਾਰ। ਗੁਰਮੁਖ ਜਪੀਐ ਅੰਤਰ ਪਿਆਰ, ਗੁਰਮੁਖ ਪਾਈਐ ਸ਼ਬਦ ਆਚਾਰ। ਸ਼ਬਦ ਭੇਦ ਜਾਣੈ ਜਾਣਾਈ, ਨਾਨਕ ਹਉਮੈ ਜਾਲ ਸਮਾਈ। ਗੁਰਮੁਖ ਧਰਤੀ ਸਾਚੈ ਸਾਜੀ, ਤਿਸ ਮੈ ਓਪਤ ਖਪਤ ਸੋ ਬਾਜੀ।
ਨਾਕਾ ਆ ਗਿਆ ਤੇ ਨਾਕਾ ਗਿਆਰਾਂ ਜ਼ੀਰੋ ਸੱਤ ਈ ਬਲਾਕ, ਗਿਆਰਾਂ ਜ਼ੀਰੋ ਸੱਤ ਈ ਬਲਾਕ।
ਐਂਟਰੀ ਪਈ ਨਹੀਂ
ਕਿੱਥੇ ਨਹੀਂ ਪਈ?
ਇੱਕ ਐਂਟਰੀ ਪਾ ਦਿਓ।
ਪਾ ਦਿਓ। ਲਓ ਜੀ, ਇਹ ਆਪਣੀ ਈ ਬਲਾਕ ਦੇ ਵਿੱਚ ਗਿਆਰਾਂ ਜ਼ੀਰੋ ਸੱਤ ਆਪਣੇ ਮਿੱਤਰ ਪਿਆਰੇ ਦਾ ਇੱਥੇ ਫਲੈਟ ਹੈ ਤੇ ਆਪਾਂ ਪਹੁੰਚੇ ਹਾਂ ਮੋਹਾਲੀ। ਮੋਹਾਲੀ ਗਿਆਰਾਂ ਸੌ ਇੱਕ, ਦੋ, ਤਿੰਨ, ਚਾਰ। ਵਾਹ ਜੀ ਵਾਹ, ਕਿਆ ਹਾਲ ਹੈ ਜੀ। ਅੱਜ ਰਾਤ ਦਾ ਟਿਕਾਣਾ ਆਪਣਾ ਇਸ ਕਮਰੇ ਦੇ ਵਿੱਚ ਹੈ ਤੇ ਇਹ ਆਪਣੇ ਮਿੱਤਰ ਪਿਆਰਿਆਂ ਦਾ ਫਲੈਟ ਹੈ ਤੇ ਉਹਨਾਂ ਦੇ ਫਲੈਟ ਵਿੱਚ ਅੱਜ ਆਪਾਂ ਚੰਡੀਗੜ੍ਹ ਰਹੇ ਹਾਂ ਤੇ ਕੱਲ੍ਹ ਨੂੰ ਉੱਥੇ ਹੀ ਫਿਰ ਦੁਬਾਰਾ ਪਰਮਵੀਰ ਸਿੰਘ ਕੋਲੇ ਅਖੰਡ ਪਾਠ ਸਾਹਿਬ ਦੀ ਸਮਾਪਤੀ 'ਤੇ ਆਪਾਂ ਨਤਮਸਤਕ ਹੋ ਕੇ ਮਹਾਰਾਜ ਦੇ ਅੱਗੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਵਾਂਗੇ। ਤੇ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਨਵਾਂ ਸਫ਼ਰ ਹੈ, ਹੋਰ ਅੱਗੇ ਨੂੰ ਵਧਾਂਗੇ ਤੇ ਦੇਖਾਂਗੇ ਅੱਗੇ ਸਫ਼ਰ ਦੇ ਵਿੱਚ ਕੀ ਕੀ ਹੋਰ ਆਉਂਦਾ ਹੈ।